ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਮੋਹਾਲੀ ਦੇ ਵਿੱਚ ਮੋਰਚਾ ਪ੍ਰਦਰਸ਼ਨ ਜਾਰੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਬਾਬਾ ਰਾਜਾ ਰਾਜ ਸਿੰਘ ਖਾਲਸਾ ਦੇ ਵੱਲੋਂ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਜਿਸ ਨੂੰ ਲੈ ਕੇ ਬੰਦੀ ਸਿੰਘਾਂ ਦੇ ਇਨਸਾਫ ਦੀ ਮੰਗ ਦੇ ਲਈ ਜਿਹੜਾ ਕਿ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ, ਮੋਰਚਾ ਜਿਹੜਾ ਕਿ ਸਰਕਾਰਾਂ ਦੇ ਖਿਲਾਫ ਜਾਰੀ ਹੈ ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ। ਤੇ ਦੂਜੇ ਪਾਸੇ ਘੋੜਿਆਂ ਨੂੰ ਜਿਹੜਾ ਕਿ ਦਾਣੇ ਲੈਣ ਦੇ ਲਈ ਇੱਕ ਵੱਡੀ ਅਪੀਲ ਸਿੱਖ ਕੌਮ ਨੂੰ ਕੀਤੀ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਕਿ ਕਿਸਾਨ ਜਥੇਬੰਦੀਆਂ ਚਾਹੇ ਸਿੱਖ ਜਥੇਬੰਦੀਆਂ, ਉਹਨਾਂ ਦੇ ਜਿਹੜੀ ਕਿ ਅਹਿਮ ਜ਼ਿੰਮੇਵਾਰੀ ਬਣਦੀ ਹੈ ਤੇ ਜਿਸ ਦੇ ਦੌਰਾਨ ਮੋਰਚੇ ਦੇ ਵਿੱਚ ਉਹ ਆਪਣੀ ਅਹਿਮ ਜ਼ਿੰਮੇਵਾਰੀ ਨਿਭਾਉਣ ਤੇ ਜਿਸ ਨੂੰ ਲੈ ਕੇ ਵੱਡੀ ਅਪੀਲ ਸਿੱਖ ਕੌਮ ਨੂੰ ਕੀਤੀ ਗਈ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਾਬਾ ਰਾਜਾ ਰਾਜ ਸਿੰਘ ਦਾ ਹੋਰ ਕੀ ਕਹਿਣਾ ਹੈ।
ਆਪ ਸਾਰਿਆਂ ਨੂੰ ਪਤਾ, ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਲਈ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ ਤੇ ਦਲ ਪੰਥ ਅਰਬਾਂ ਖਰਬਾਂ ਨਿਰੰਤਰ ਸੇਵਾਵਾਂ ਨਿਭਾ ਰਿਹਾ ਚੰਡੀਗੜ੍ਹ ਮੋਰਚੇ ਦੇ ਵਿੱਚ। ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਤੇ ਕਿਸਾਨ ਵੀਰਾਂ ਨੂੰ ਕਿ ਸਾਨੂੰ ਇੱਥੇ ਘੋੜਿਆਂ ਵਾਸਤੇ ਦਾਣੇ ਫੱਕੇ ਦੀ ਲੋੜ ਆ। ਵੱਧ ਤੋਂ ਵੱਧ ਸਿੱਖ ਸੰਗਤਾਂ ਘੋੜਿਆਂ ਵਾਸਤੇ ਦਾਣੇ ਦੀ ਜ਼ਰੂਰ ਸੇਵਾ ਕਰੋ, ਕਿਉਂਕਿ ਪਹਿਲਾਂ ਕਿਸਾਨੀ ਮੋਰਚਾ ਜਦੋਂ ਲੱਗਿਆ ਸਿੰਘੂ ਬਾਰਡਰ 'ਤੇ ਉੱਥੇ ਬੈਠੇ ਰਹੇ, ਫਿਰ ਉਸ ਤੋਂ ਬਾਅਦ ਇਲੈਕਸ਼ਨ ਦਾ ਆ ਗਿਆ, ਉਹ ਇਲੈਕਸ਼ਨਾਂ ਦੇ ਵਿੱਚ ਰੁੱਝੇ ਰਹੇ, ਉਗਰਾਹੀ ਕੋਈ ਕਰੀ ਨਹੀਂ, ਨਾ ਅਸੀਂ ਦੋ ਤਿੰਨ ਸਾਲ ਹੋਏ ਕਰੀ ਆ। ਜਿੱਦਣ ਦੇ ਮੋਰਚੇ ਲੱਗਦੇ ਨੇ, ਕਿਸਾਨੀ ਮੋਰਚੇ ਤੋਂ ਲੈ ਕੇ ਦਿੱਲੀ ਵਾਲੇ ਮੋਰਚੇ ਲੈ ਕੇ ਹੁਣ ਤੱਕ ਕਦੇ ਵੀ ਉਗਰਾਹੀ ਨਹੀਂ ਕਰੀ। ਤਿੰਨ ਚਾਰ ਸਾਲਾਂ ਤੋਂ ਉਗਰਾਹੀ ਵੀ ਬੰਦ ਆ। ਦੇਖੋ, ਅਸੀਂ ਪੰਥ ਦੀ ਸੇਵਾ ਕਰ ਰਹੇ ਹਾਂ, ਬੰਦੀ ਸਿੰਘਾਂ ਦੀ ਸੇਵਾ ਕਰ ਰਹੇ ਹਾਂ। ਸਾਡੇ ਕੋਲ ਨਾ ਤਾਂ ਕੋਈ ਜਾਇਦਾਦ ਆ, ਨਾ ਕੋਈ ਹੋਈ ਆਮਦਨ ਦਾ ਸਾਧਨ ਆ। ਸੰਗਤਾਂ ਨੂੰ ਹੀ ਅਪੀਲ ਕਰਨੀ ਆ ਤੇ ਅਸੀਂ ਲੜ ਰਹੇ ਹਾਂ, ਜੂਝ ਰਹੇ ਹਾਂ ਤੇ ਆਪ ਜੀ ਕਿਰਪਾ ਕਰਕੇ ਘੋੜਿਆਂ ਵਾਸਤੇ ਜ਼ਰੂਰ ਦਾਣਾ ਜਿਹੜਾ ਹੈਗਾ ਫੱਕਾ ਉਹ ਜ਼ਰੂਰ ਭੇਜੋ। ਸੰਗਤਾਂ ਕੋਈ ਘਾਟਾ ਨਹੀਂ। ਊਂ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਸਾਧੂ ਮਹਾਤਮਾ ਆਉਂਦੇ ਨੇ, ਜਿਨ੍ਹਾਂ ਨੂੰ ਤੁਸੀਂ ਬੋਰੀਆਂ ਦੀਆਂ ਬੋਰੀਆਂ ਚੁਕਾ ਦਿੰਦੇ ਹੋ। ਕਦੇ ਕੋਈ ਮੋਰਚੇ 'ਚ ਨਹੀਂ ਆ ਕੇ ਬੈਠਾ, ਕਦੇ ਹੋਰ ਨਹੀਂ ਕਰਿਆ, ਬਥੇਰੇ ਲੈ ਜਾਂਦੇ ਨੇ। ਪਰ ਜਿਹੜੇ ਮੋਰਚੇ ਦੇ ਵਿੱਚ ਸਿੰਘ ਗੱਜਦੇ ਨੇ, ਜਿਹੜੇ ਮੋਰਚੇ ਦੇ ਵਿੱਚ ਬੈਠੇ ਨੇ ਸਿੰਘ, ਉਹਨਾਂ ਨੂੰ ਵੀ ਦਾਣਾ ਫੱਕਾ ਪਹੁੰਚਾਇਆ ਕਰੋ ਨਾ। ਅਸੀਂ ਤੁਹਾਡੇ ਵਾਸਤੇ ਲੜ ਰਹੇ ਹਾਂ, ਕਿਸਾਨੀ ਮੋਰਚੇ ਵਾਸਤੇ ਲੜੇ ਪਹਿਲਾਂ ਵੀ ਹੁਣ ਵੀ। ਫੇਰ ਸੰਗਤਾਂ ਦਾ ਫਰਜ਼ ਬਣਦਾ ਕਿ ਉਹ ਜ਼ਰੂਰ ਮਦਦ ਕਰਨ ਤੇ ਘੋੜਿਆਂ ਵਾਸਤੇ ਜ਼ਰੂਰ ਚਾਹੀਦਾ। ਅਸੀਂ ਆਪ ਭੁੱਖੇ ਰਹਿ ਲਾਂਗੇ ਪਰ ਘੋੜਿਆਂ ਨੂੰ ਭੁੱਖੇ ਨਹੀਂ ਰੱਖ ਸਕਦੇ। ਇਹ ਗੁਰੂ ਪੰਥ ਮਹਾਰਾਜ ਦੇ ਘੋੜੇ ਨੇ, ਸੰਗਤਾਂ ਹੀ ਕਿਰਪਾ ਕਰ ਸਕਦੀਆਂ ਨੇ ਕਿ ਗੁਰੂ ਤੋਂ ਬਾਅਦ ਸੰਗਤ ਨੂੰ ਬੇਨਤੀ ਹੁੰਦੀ ਹੈ ਕਿ ਦਸਵੰਧ ਗੁਰੂ ਕਾ ਦੇਣਾ। ਤੇ ਇਸ ਕਰਕੇ ਜਿਹੜੇ ਸੰਗਤਾਂ ਫੌਜਾਂ ਘੋੜਿਆਂ ਵਾਲੀਆਂ ਬੈਠੀਆਂ ਨੇ ਮੋਰਚਿਆਂ ਦੇ ਜੱਡੀਆਂ, ਉਹਨਾਂ ਦਾ ਜ਼ਰੂਰ ਸਾਥ ਦਿਓ।